ਹੈ ਜੀ ਉਹਦੇ ਕੋਲੇ, ਬੰਦੇ ਕੋਲੇ ਬਿਲਕੁਲ ਨਹੀਂ ਜੀ। 5 ਵਜੇ ਤੱਕ ਉਹਦੇ ਐਸਪੀ ਸਾਹਿਬ ਨੇ 5 ਵਜੇ ਤੱਕ ਦਾ ਟਾਈਮ ਦਿੱਤਾ। ਇੱਕ ਵਾਰ ਨਹੀਂ ਜੀ, ਅਸੀਂ 50-50 ਬੰਦੇ ਘੱਟੋ ਘੱਟ ਵੀ 3 ਦਿਨ ਥਾਣੇ ਹੈਰਾਨ ਹੋਏ ਆ। ਥਾਣੇ ਟਾਈਮ ਦੇ ਕੇ ਮੈਂ 2 ਘੰਟੇ ਜਾਏ, 3 ਜਾਏ, ਥਾਣੇ ਨਹੀਂ ਪਹੁੰਚਦਾ ਜੀ।
ਇੱਥੇ ਜਿਹੜੇ ਅਫਸਰ ਨੂੰ ਮਿਲੇ, ਉਹਨਾਂ ਨੇ ਦੱਸਿਆ ਵੀ ਸਟੇ ਦਿਖਾਈ ਗਈ ਹੈ ਉਹਨਾਂ ਨੂੰ?
ਨਹੀਂ ਕੋਈ, ਅਸੀਂ ਉਹਨਾਂ ਤੋਂ ਸਵੇਰੇ ਵੀ ਉਹਨਾਂ ਨੂੰ ਉਹ ਕੀਤੀ ਹੈ, ਇੱਕ ਰਿਕੁਐਸਟ ਕੀਤੀ ਹੈ ਵੀ ਜੇ ਕੋਈ ਇਹਨਾਂ ਕੋਲ ਕੋਰਟ ਦੀ ਸਟੇ ਹੈ, ਜਦੋਂ ਤੁਸੀਂ ਨੇ ਨੋਟ ਦਿੱਤਾ ਜੀ, ਉਹਨਾਂ ਨੇ ਸਿਰਫ ਇਹ ਨੋਟ ਦੇ ਕੇ ਜੀ ਵੀ ਇਸ ਜ਼ਮੀਨ ਦੇ ਉੱਤੇ ਕੋਰਟ ਦੀ ਸਟੇ ਹੈ, ਇਸ ਕਰਕੇ ਪਰਮਿਸ਼ਨ ਕੈਂਸਲ ਕੀਤੀ ਜਾਂਦੀ ਹੈ। ਕੋਰਟ ਦੀ ਸਟੇ ਦੀ ਕੋਈ ਕਾਪੀ ਨਹੀਂ ਦਿੱਤੀ, ਕੁਝ ਨਹੀਂ ਦਿੱਤੀ।
ਕੀ ਕਹਿੰਦੇ ਅਫਸਰ, ਕੀ ਕਹਿੰਦੇ ਵੀ ਕੈਂਸਲ ਕਿਉਂ ਕੀਤੀ?
ਮੁੜ ਕੇ ਕੋਈ ਅਫਸਰ ਮਿਲੇ ਹੀ ਨਹੀਂ ਜੀ। ਉਸ ਤੋਂ ਬਾਅਦ ਆਨਾਕਾਨੀ ਕਰੀ ਜਾਂਦੇ ਨੇ, ਕੋਈ ਸਾਹਮਣੇ ਨਹੀਂ ਆ ਰਿਹਾ।
ਐਕਸੀਅਨ ਨਾਲ ਤੁਹਾਡੀ ਗੱਲ ਹੋਈ ਕਦੇ?
ਨਹੀਂ ਜੀ, ਐਕਸੀਅਨ ਸਾਹਿਬ ਨੇ ਪਹਿਲਾਂ ਸ਼ੁੱਕਰਵਾਰ ਨੂੰ ਵੀ ਬੁਲਾ ਕੇ ਰੱਖਿਆ ਜੀ ਮੈਨੂੰ ਉਰੇ। ਸ਼ੁੱਕਰਵਾਰ ਨੂੰ ਮੈਂ 9:15 ਵਜੇ ਗਿਆ, 25 ਤਰੀਕ ਦੀ ਇਹਨਾਂ ਨੇ ਡੇਟ ਪਾ ਕੇ ਦਿੱਤੀ ਗਈ ਉਹਦੇ ਕੈਂਸਲ ਤੇ। ਇਹਨਾਂ ਨੇ 25 ਤਰੀਕ ਨੂੰ ਸਰ ਮੇਰੀ ਪਰਮਿਸ਼ਨ ਕੈਂਸਲ ਕਰਤੀ ਸੀ। ਜਦੋਂ ਮੈਂ ਉਰੇ 9:15 ਵਜੇ ਤੱਕ ਰਾਤ ਨੂੰ ਇਹਨਾਂ ਦੇ ਕੋਲੇ ਰਿਹਾ ਜੀ, ਉਸੇ ਦਿਨ ਮੈਨੂੰ ਇਹ ਕਾਪੀ ਦੇ ਕੇ ਰਿਸੀਵ ਕਰਾ ਦਿੰਦੇ ਜੀ। ਮੇਰਾ ਜਿਹੜਾ 50-60 ਹਜ਼ਾਰ ਦਾ ਨੁਕਸਾਨ ਦੂਜੇ ਦਿਨ ਟਰਾਲੀਆਂ ਦਾ, ਮਸ਼ੀਨ ਦਾ ਮੇਰੇ ਤੇ ਖਰਚਾ ਪਿਆ, ਉਹ ਤੋਂ ਤਾਂ ਬਚਦਾ ਜੀ। ਮੈਂ ਤਾਂ ਸਰ ਪਹਿਲਾਂ ਹੀ ਮਰਿਆ ਪਿਆ ਜੀ।
ਕੀ ਗੱਲ ਲੱਗਦਾ ਕਿ ਇਹ ਕਿਸੇ ਰੰਜਿਸ਼ ਕਰਕੇ ਤੁਹਾਡੇ ਨਾਲ ਇਹ ਕੰਮ ਕਰਵਾਇਆ ਗਿਆ?
ਸਰ, ਪੋਲੀਟੀਕਲ ਉਹਦੇ ਪ੍ਰੈਸ਼ਰ ਦੇ ਕਾਰਨ। ਐਕਸੀਅਨ ਸਾਹਿਬ ਨੇ ਖੁਦ ਵੀ ਕਿਹਾ, ਕਹਿੰਦੇ ਮੇਰੇ ਤੇ ਪ੍ਰੈਸ਼ਰ ਹੈ ਵੀ ਮੈਨੂੰ ਤਾਂ ਕੈਂਸਲ ਕਰਨੀ ਪਊਗੀ। ਮੈਨੂੰ ਕਿਹਾ ਮੈਨੂੰ ਕੋਈ ਰੀਜ਼ਨ ਦੱਸ ਦਿਓ, ਮੈਂ ਕੋਈ ਗਲਤ ਕੰਮ ਕਰਦਾ, 2 ਨੰਬਰ ਦਾ ਕਰਦਾ, ਆਪਣੇ ਖੇਤ ਚੋਂ ਚੱਕ ਕੇ ਖੇਤ ਚ ਪਾ ਰਿਹਾ ਵੀ ਫਸਲ ਦੀ ਮੁੱਠੀ ਮੇਰੇ ਨਹੀਂ। ਮੇਰੇ ਇਸ ਟਾਈਮ ਵੀ ਜਾ ਕੇ ਮੌਕਾ ਦੇਖ ਸਕਦੇ ਹੋ ਜੀ, ਖੇਤ ਬਿਲਕੁਲ ਬੰਜਰ ਪਏ ਨੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੈਂ ਪ੍ਰਸ਼ਾਸਨ ਤੋਂ ਬਸ ਇਨਸਾਫ ਦੀ ਮੰਗ ਕਰਦਾ।
ਕਿਸ ਤਰ੍ਹਾਂ ਦਾ ਇਨਸਾਫ?
ਵੀ ਮੇਰਾ ਮੌਕਾ ਦੇਖਿਆ ਜਾਵੇ, ਮੇਰੇ ਹਾਲਾਤ ਘਰ ਦੇ ਤੇ ਖੇਤ ਦੇ ਕੀ ਨੇ ਜੀ। ਨਹੀਂ ਫਿਰ ਮੇਰੇ ਕੋਲ ਤਾਂ ਲਾਸਟ ਸਟੈਪ ਇਹ ਹੈ ਜੀ, ਮੈਂ ਤਾਂ ਸੁਸਾਈਡ ਕਰੂੰਗਾ।
ਅੱਜ ਜਥੇਬੰਦੀ, ਕਿਹੜੀ ਜਥੇਬੰਦੀ ਨੇ ਤੁਹਾਡਾ ਸਾਥ ਦਿੱਤਾ?
ਆਪਣੇ ਆਜ਼ਾਦ ਜਥੇਬੰਦੀ ਹੈ ਜੀ।
ਤੇ ਪਿੰਡ ਦੀ ਪੰਚਾਇਤ ਦਾ ਕੀ ਰੋਲ ਹੈ?
ਹਾਂਜੀ, ਪਿੰਡ ਦੀ ਪੰਚਾਇਤ, ਸਾਰੀ ਪੰਚਾਇਤ ਨਾਲ ਖੜੀ ਹੈ, ਸਰਪੰਚ ਸਾਹਿਬ ਨੇ ਔਰ ਸਾਰੀ ਪੰਚਾਇਤ, ਸਾਰਾ ਨਗਰ ਨਾਲ ਹੈ। ਉਹ ਇਕੱਲੇ ਬੰਦੇ ਤਾਂ ਮੇਰੇ ਨਾਲ ਨਹੀਂ ਜੀ, ਬਲਕਿ ਹੋਰ ਵੀ 7-8 ਬੰਦਿਆਂ ਦੇ ਨਾਲ, ਜਿੰਨੇ ਬੰਦਿਆਂ ਨਾਲ ਵੀ ਉਹਦੇ ਉਹ ਲੱਗਦੀ ਹੈ, ਜ਼ਮੀਨ ਲੱਗਦੀ ਹੈ, ਟੋਟਲ ਹੀ ਬੰਦਿਆਂ ਨਾਲ ਕੋਰਟ ਕੇਸ ਨੇ।
ਸਿੰਘ ਜੀ, ਮੇਰੀ ਵਾਈਫ ਸਰਪੰਚ ਹੈ ਜੀ। ਅਸੀਂ ਪੰਚਾਇਤ ਦੇ ਤੌਰ ਤੇ ਆਪਣਾ ਸੁਭਾਸ਼ ਨਾਲ ਖੜੇ ਹਾਂ ਜੀ। ਇਹਦੇ ਨਾਲ ਨਜਾਇਜ਼ ਧੱਕਾ ਹੋ ਰਿਹਾ। ਜੋ ਮਾਈਨਿੰਗ ਲੈ ਕੇ ਗਿਆ ਸੀ, ਮਨਜ਼ੂਰੀ ਲੈ ਕੇ ਗਿਆ ਸੀ, ਉਹ ਕੈਂਸਲ ਕਰਾਈ ਗਈ, ਗਲਤ ਕਰਾਈ ਗਈ। ਕੋਈ ਉਹ ਬੰਦੇ ਕੋਲੇ ਹਾਈ ਕੋਰਟ ਦਾ ਕੋਈ ਆਰਡਰ ਨਹੀਂ, ਕੋਈ ਉੱਥੇ ਕੇਸ ਨਹੀਂ ਚੱਲਦਾ, ਸੁਪਰੀਮ ਕੋਰਟ ਕੇਸ ਚੱਲ ਰਿਹਾ, ਉੱਥੇ ਦੀ ਕੋਈ ਮੌਕੇ ਦੀ ਸਟੇ ਨਹੀਂ ਹੈਗੀ। ਇਹਦੀ ਬਿਨਾਂ ਸਟੇ ਤੋਂ ਉਰੇ ਕੈਂਸਲ, ਪੁਰਾਣੀ ਸਟੇ ਦੇਖ ਕੇ ਕੈਂਸਲ ਕਰੀ ਗਈ ਹੈ ਜਿਹੜੀ ਮਾਈਨਿੰਗ ਇਹਨਾਂ ਨੇ ਲਈ ਹੈ। ਅਸੀਂ ਤਾਂ ਇਹ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਹਨੂੰ ਮਾਈਨਿੰਗ ਦੇ ਕੇ ਆਪਣਾ ਦੁਬਾਰਾ ਇਹ ਮਿੱਟੀ ਚੱਕ ਕੇ ਆਪਣਾ ਖੇਤ ਚਾਲੂ ਕਰੇ। ਗਰੀਬ ਬੰਦਾ ਜੀ, ਕੁਛ ਵੀ ਇਹਦੇ ਕੋਲੇ ਨਹੀਂ ਵਿਚਾਰੇ ਦੇ। ਇਹਦਾ ਜਵਾਕ ਹੈ ਇੱਕ ਨਾਲ, ਇਹਨਾਂ ਨੂੰ ਇੰਨਾ ਤੰਗ ਕਰ ਰਿਹਾ ਬੰਦਾ, ਝੂਠੇ ਧੜੀਆਂ ਨਾਲ ਪੈਸੇ ਠੋਕਰ ਨੂੰ ਫਿਰਦਾ ਇਹਦੇ ਲਵੋਂ ਵੀ ਮੈਨੂੰ ਪੈਸੇ ਦੇਵੇ, ਮੈਂ ਕਰਿਆ, ਉਹ ਕਰਿਆ, ਝੂਠਾ ਸਭ ਕੁਝ ਝੂਠ ਦੋਸ਼ ਲਾ ਰਿਹਾ ਜੀ ਬੰਦਾ ਉਹ। ਸਾਰੇ ਪਿੰਡ ਦੇ ਵਿੱਚ ਸਾਡੇ ਝੂਠ ਬੋਲਦਾ ਬੰਦਾ ਬੰਦਾ।
ਇਹਨਾਂ ਦੇ ਪਿੰਡ ਦਾ ਹੀ ਬੰਦਾ ਜਿਹੜਾ ਜਿਹਦਾ ਇਹ ਵੀ ਐਲੀਗੇਸ਼ਨ ਲਾ ਰਿਹਾ, ਪੰਚਾਇਤ ਵੱਲੋਂ ਕੀ ਕੀ ਰੋਲ ਰਹੇਗਾ ਉਸ ਬੰਦੇ ਬਾਰੇ?
ਹਾਂ ਜੀ, ਸਾਡੇ ਸਾਡੇ ਖੁਦ ਅਸੀਂ ਤਾਂ ਜੀ ਇਹ ਬੰਦੇ ਦੇ ਸਾਥ ਦੇਵਾਂਗੇ, ਸੁਭਾਅ ਚੰਦ ਹੈ ਜੀ। ਉਹ ਬੰਦੇ ਨੂੰ ਝੂਠਾ ਪਾ ਰਹੇ ਜੋ ਸਾਨੂੰ ਕੋਈ ਵੀ ਪ੍ਰੂਫ ਪੰਚਾਇਤ ਨੂੰ ਦੇ ਦੇਵੇ, ਮਹਿਕਮੇ ਨੂੰ ਦੇ ਦੇਵੇ, ਕਿਸੇ ਨੂੰ ਦੇ ਦੇਵੇ ਜੀ, ਸਾਨੂੰ ਪ੍ਰੂਫ ਦੇਵੇ, ਅਸੀਂ ਮੰਨ ਲਾਂਗੇ ਜੀ। ਅਸੀਂ ਇਹਨੂੰ ਮਿੱਟੀ ਨਹੀਂ ਚੱਕਣ ਦੇਵਾਂਗੇ।
ਆਜੋ ਅੰਦਰ ਜਾਈਏ।
ਬਲਾਕ ਪ੍ਰਧਾਨ ਪਰਮਜੀਤ ਸਿੰਘ, ਪਿੰਡ ਹਰਦਾਸਪੁਰ।
ਅੱਜ ਤੁਸੀਂ ਮਾਈਨਿੰਗ ਵਿਭਾਗ ਦੇ ਦਫ਼ਤਰ ਦੇ ਬਾਹਰ ਧਰਨਾ ਲਾ ਕੇ ਬੈਠੇ ਹੋ, ਕਾਹਦੇ ਲਈ?
ਅਸੀਂ ਜੀ ਜਿਹੜੀ ਇਹ ਸ਼ਰਮਾ ਜੀ ਨੂੰ ਮਨਜ਼ੂਰੀ ਦਿੱਤੀ ਸੀਗੀ 31/8 ਤੱਕ ਦੀ, ਉਹ ਰੱਦ ਕਰਨ ਦੇ ਰੀਜਨ ਹੀ ਪੁੱਛਣ ਆਏ ਆ ਇਹਨਾਂ ਦੇ ਵੀ ਕਿਹੜੇ ਵੇਜ ਨਾਲ ਉਹਨਾਂ ਨੇ ਅਫਸਰ ਨੇ ਰੱਦ ਕੀਤੀ ਹੈ, ਤਾਂ ਨਵੇਂ ਸਿਰੇ ਉਹਨਾਂ ਨੂੰ ਮਨਜ਼ੂਰੀ ਦਿਵਾਉਣ ਦੇ ਸੰਬੰਧ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ। ਤਾਂ ਗੱਲ ਇਹ ਹੈ ਜੀ, ਧੱਕਾ ਪ੍ਰਸ਼ਾਸਨ ਦਾ ਤੇ ਮਾੜੀਆਂ ਸਰਕਾਰਾਂ ਦਾ ਨਤੀਜਾ ਅਸੀਂ ਲੋਕ ਭੁਗਤ ਰਹੇ ਹਾਂ। ਭਗਵੰਤ ਮਾਨ ਸਰਕਾਰ ਇਹ ਕਹਿੰਦੀ ਸੀ ਵੀ ਇੱਥੇ 10 ਮਿੰਟ ਤੋਂ ਪਹਿਲਾਂ ਮਸਲੇ ਹੱਲ ਹੋਣਗੇ, ਵੀ ਇਹ ਲੋਕ ਜਗ੍ਹਾ ਦੇਖਦੇ ਨੇ ਵੀ ਵਜ੍ਹਾ ਨਹੀਂ ਦੇਖਦੇ। ਅੱਜ ਅਸੀਂ ਜਗ੍ਹਾ ਨਹੀਂ ਦੇਖੀ, ਅੱਜ ਅਸੀਂ ਵਜ੍ਹਾ ਦੇਖੀ ਹੈ। ਇਹ ਰਜਿੰਦਰ ਕੁਮਾਰ ਘਈ ਤਾਂ ਬਈ ਉੱਥੇ ਹੁਣ ਤੱਕ ਉਹਦੇ ਕੋਲ 10 ਵਾਰੀ ਟੈਲੀਫੋਨ ਚਲਿਆ ਗਿਆ ਸਾਡਾ, ਤਾਂ ਉਹਨੇ ਕੋਈ ਜਵਾਬ ਦੇਣਾ ਵਾਜਬ ਨਹੀਂ ਸਮਝਿਆ ਸਾਨੂੰ। ਤਾਂ ਜਥੇਬੰਦੀਆਂ ਮਜਬੂਰ ਹੋ ਕੇ ਕੋਈ ਤਿੱਖੇ ਪ੍ਰਦਰਸ਼ਨ ਕਰਦੀਆਂ ਨੇ, ਸੰਘਰਸ਼ ਕਰਦੀਆਂ ਨੇ। ਫਿਰ ਇਹ ਲੋਕ ਕਹਿੰਦੇ ਨੇ ਵੀ ਜਥੇਬੰਦੀਆਂ ਮਾੜੀਆਂ ਨੇ। ਜਥੇਬੰਦੀਆਂ ਮਾੜੀਆਂ ਨਹੀਂ, ਇਹ ਕਿਸਾਨ ਦੇ ਹੱਕ ਦੇ ਵਿੱਚ ਖੜੀਆਂ ਨੇ। ਇਹ ਮਜ਼ਦੂਰ ਪਰਿਵਾਰ ਹੈ, ਇਹਦੀ ਐਡੀ ਕੁ ਹਾਲਤ ਮਾੜੀ ਆ ਬਾਈ ਜੀ। ਇੱਕ ਪਾਸੇ ਇਸ ਬੰਦੇ ਦਾ ਖੇਤ ਬੰਜੜ ਪਿਆ ਇੱਕ ਕਿੱਲਾ, ਇੱਕ ਪਾਸੇ ਚੋਏ ਦੀ ਮਾਰ ਦੇ ਵਿੱਚ ਇਹਦੀ ਆਏ ਸਾਲ ਫਸਲ ਮਰਦੀ ਹੈ। ਇਹ ਆਪਣੇ ਖੇਤ ਦੇ ਵਿੱਚੋਂ ਆਪ ਚੱਕ ਕੇ ਮਿੱਟੀ ਆਪਣੇ ਖੇਤ 'ਚ ਪਾ ਰਿਹਾ, ਨਾ ਕਿ ਇਹ ਵੇਚ ਰਿਹਾ। ਤਾਂ ਇੱਥੇ ਜਿਹੜੀ ਨਾਇਨਸਾਫੀ ਕਰੀ ਜਾ ਰਹੀ ਹੈ ਇੱਥੇ ਰਜਿੰਦਰ ਕੁਮਾਰ ਘਈ ਵੱਲੋਂ, ਤੇ ਇਹ ਬਹੁਤ ਬੜੀ ਮਿਲੀ ਭੁਗਤੀ ਚਾਲ ਦਾ ਕੋਈ ਨਤੀਜਾ ਸਾਨੂੰ ਸਾਹਮਣੇ ਆ ਰਿਹਾ ਹੈ। ਜੇ ਉਹ ਸੱਚਾ ਹੁੰਦਾ ਹੁਣ ਨੂੰ ਤਾਂ ਬਾਈ ਸਾਡੇ ਸਾਹਮਣੇ ਕੋਈ ਡਾਕੂਮੈਂਟ ਉਹ ਰੱਖਦਾ ਜਾਂ ਕੋਰਟ ਦੀ ਕੋਈ ਸਟੇ ਆਰਡਰ ਸਾਨੂੰ ਦਿਖਾਉਂਦਾ, ਤਾਂ ਉਹ ਪੂਰਾ ਪੂਰਾ ਜਰਾ ਸਾਰਾ ਧੱਕਾ ਕਰਿਆ ਜਾ ਰਿਹਾ, ਨਾਇਨਸਾਫੀ ਹੈ। ਇਹ ਸਰਕਾਰਾਂ ਬਿਲਕੁਲ ਮਾੜੀਆਂ ਨੇ।
ਕਿਸਾਨ ਜਥੇਬੰਦੀਆਂ ਕੀ ਐਕਸ਼ਨ ਕਰਨਗੀਆਂ ਅੱਗੇ?
ਅਗਲਾ ਐਕਸ਼ਨ ਹੈ ਜੀ, ਜੇ ਨਹੀਂ ਆਊਗਾ ਜੀ ਤਾਂ ਫਿਰ ਰੋਡ ਦੇ ਉੱਤੇ ਤਾਂ ਬਾਈ ਬੈਠਣਾ ਬਣਦਾ। ਫਿਰ ਇਹਦਾ ਜ਼ਿੰਮੇਵਾਰ ਰਜਿੰਦਰ ਕੁਮਾਰ ਘਈਓ ਹੋਊਗਾ ਤੇ ਇਹਦਾ ਹੋਰ ਕੋਈ ਜ਼ਿੰਮੇਵਾਰ ਨਹੀਂ ਹੋਊਗਾ ਰੋਡ ਜਾਮ ਕਰਨ ਦੇ। ਸਾਡੇ ਇਹ ਕੋਈ ਵਿਚਾਰ ਨਹੀਂ ਹੁੰਦੇ ਵੀ ਅਸੀਂ ਰੋਡ ਜਾਮ ਕਰੀਏ, ਪਬਲਿਕ ਨੂੰ ਪਰੇਸ਼ਾਨ ਕਰੀਏ। ਸਭ ਤੋਂ ਬੜਾ ਯੋਗਦਾਨ ਇਹ ਅਫਸਰਾਂ ਦਾ ਹੀ ਹੁੰਦਾ ਹੈ।
ਕੋਈ ਸਮਾਂ ਦਿੱਤਾ ਗਿਆ ਤੁਹਾਨੂੰ?
ਇਹੀ ਧੱਕਾ ਕਰ ਸਮਾਂ ਸਾਨੂੰ ਜੀ 1 ਘੰਟੇ, ਇਹਨਾਂ ਨੇ 15 ਮਿੰਟ ਮੰਗੇ ਸੀਗੇ ਜੀ, 10:15 ਵਜੇ ਦਾ ਟਾਈਮ ਦਿੱਤਾ ਸੀਗਾ, ਤਾਂ ਸਾਡੀ ਜਥੇਬੰਦੀ ਨੇ ਇਹਨਾਂ ਨੂੰ 1 ਘੰਟੇ ਦਾ ਸਮਾਂ ਦਿੱਤਾ।
ਸਮਾਂ ਦਿੱਤਾ ਗਿਆ ਸੀ ਕੋਈ?
ਤੇ ਹੁਣ ਜੀ ਮੰਨ ਕੇ ਚੱਲੀਏ ਜੀ ਟਾਈਮ ਹੋ ਗਿਆ
1 ਵਜੇ ਨਾਲ 1 ਵਜੇ।
12:51 ਮਿੰਟ ਹੋ ਗਏ, ਤਾਂ ਜੋ ਕਿ ਜਿਹੜਾ ਵਾਰਨਿੰਗ ਸਮਾਂ ਹੈ ਉਹਦੇ ਹੀ 1.75 ਘੰਟੇ ਉੱਪਰ ਲੰਘ ਗਏ। ਇੱਥੇ ਤੱਕ ਕੋਈ ਇਹਨਾਂ ਦਾ ਸੀਆਈਡੀ ਜਾਂ ਕੋਈ ਇਹਨਾਂ ਦਾ ਕੋਈ ਉੱਚ ਅਧਿਕਾਰੀ ਸਾਡੇ ਤੱਕ ਪਹੁੰਚ ਨਹੀਂ ਕਰਨੀ ਚਾਹੁੰਦਾ। ਤਾਂ ਅਸੀਂ ਵਾਰਨਿੰਗ ਕਰਦੇ ਹਾਂ, ਤਾਂ ਜੋ ਵੀ ਅਸੀਂ ਅਗਲਾ ਐਕਸ਼ਨ ਕਰਾਂਗੇ, ਤਿੱਖਾ ਕਰਾਂਗੇ, ਤਾਂ ਉਹਦੇ ਜ਼ਿੰਮੇਵਾਰ ਰਜਿੰਦਰ ਕੁਮਾਰ ਘਈਓ ਹੋਣਗੇ।